ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਸ਼ਿਵ ਸੈਨਾ ਨੇਤਾ ਸੰਦੀਪ ਥਾਪਰ ਦੇ ਉੱਤੇ ਹਮਲਾ ਹੁੰਦਾ ਵਾ ਤੇ ਹਮਲਾਵਰ ਮੌਕੇ ਤੋਂ ਹਮਲੇ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਸੰਦੀਪ ਥਾਪਰ ਗੰਭੀਰ ਅਵਸਥਾ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਨੂੰ ਹੁਣ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਹਮਲੇ ਦੀਆਂ CCTV ਤਸਵੀਰਾਂ ਵੀ ਸਾਹਮਣੇ ਆਈਆਂ ਵਾ। ਸਕਰੀਨ ਤੇ ਐਕਸਕਲੂਸਿਵ CCTV ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਦੀਪ ਥਾਪਰ ਆਪਣੇ ਸਿਕਿਉਰਿਟੀ ਮੁਲਾਜ਼ਮ ਦੇ ਨਾਲ ਸਿਵਲ ਹਸਪਤਾਲ ਤੋਂ ਬਾਹਰ ਆ ਰਹੇ ਨੇ। ਘੇਰੇ ਦੇ ਵਿੱਚ ਸੰਦੀਪ ਥਾਪਰ ਆਪਣੀ ਸਕੂਟਰੀ ਦੇ ਉੱਤੇ ਬਾਹਰ ਆਂਦੇ ਦਿਖਾਈ ਦੇ ਰਹੇ ਨੇ ਤੇ ਪਿੱਛੇ ਨਿਹੰਗ ਬਾਣੇ ਦੇ ਵਿੱਚ ਦੋ ਨੌਜਵਾਨ ਵੀ ਸਿਵਲ ਹਸਪਤਾਲ ਤੋਂ ਬਾਹਰ ਆਂਦੇ ਨਜ਼ਰ ਆ ਰਹੇ ਨੇ। ਤਾਂ ਅੱਗੇ ਟ੍ਰੈਫਿਕ ਦੇ ਚਲਦੇ ਸੰਦੀਪ ਥਾਪਰ ਰੁਕਦੇ ਨੇ ਤਾਂ ਪਿੱਛੋਂ ਦੀ ਨਿਹੰਗ ਸਿੰਘ ਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਲਿਸ ਮੁਲਾਜ਼ਮ ਵੀ ਉਹਨਾਂ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰਦਾ, ਤਾਂ ਇੰਨੇ ਵਿਚਕਾਰ ਤੀਜਾ ਨਿਹੰਗ ਸਿੰਘ ਸਫੇਦ ਬਾਣੇ ਦੇ ਵਿੱਚ, ਸਫੇਦ ਕੱਪੜਿਆਂ ਦੇ ਵਿੱਚ ਵੀ ਸਾਹਮਣੇ ਆ ਜਾਂਦਾ। ਤਾਂ ਸੰਦੀਪ ਥਾਪਰ ਨਿਹੰਗ ਸਿੰਘਾਂ ਨੂੰ ਹੱਥ ਜੋੜ ਕੇ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਸਕੂਟਰੀ ਤੋਂ ਉਤਰ ਕੇ ਨਿਹੰਗ ਸਿੰਘਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਤਾਂ ਇੰਨੇ ਦੇ ਵਿਚਕਾਰ ਇੱਕ ਨਿਹੰਗ ਸਿੰਘ ਸਿੱਧਾ ਸੰਦੀਪ ਥਾਪਰ ਦੇ ਉੱਤੇ ਹਮਲਾ ਕਰ ਦਿੰਦੇ ਨੇ ਤੇ ਦੂਜੇ ਨਿਹੰਗ ਸਿੰਘ ਨੂੰ ਪੁਲਿਸ ਵਾਲੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇੱਕ ਨਿਹੰਗ ਸਿੰਘ ਲਗਾਤਾਰ 6 ਤੋਂ 7 ਵਾਰ ਸੰਦੀਪ ਥਾਪਰ ਦੇ ਉੱਤੇ ਕੀਤੇ ਜਾਂਦੇ ਨੇ। ਤਾਂ ਇਹ ਸਭ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ ਤੇ ਨਿਹੰਗ ਸਿੰਘ ਸੰਦੀਪ ਥਾਪਰ ਦੀ ਹੀ ਸਕੂਟਰੀ ਲੈ ਕੇ ਦੋ ਨਿਹੰਗ ਸਿੰਘ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਤੀਜਾ ਨਿਹੰਗ ਸਿੰਘ ਪਿੱਛੇ ਪੁਲਿਸ ਵਾਲੇ ਦੇ ਨਾਲ ਉਲਝਦਾ ਹੋਇਆ ਨਜ਼ਰ ਆ ਰਿਹਾ। ਤਾਂ ਐਕਸਕਲੂਸਿਵ CCTV ਤਸਵੀਰਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਦੇਖੋ ਕਿਸ ਤਰ੍ਹਾਂ ਸਿਵਲ ਹਸਪਤਾਲ ਤੋਂ ਸਫੇਦ ਰੰਗ ਦੀ ਐਕਟਿਵਾ ਤੇ ਸੰਦੀਪ ਥਾਪਰ ਬਾਹਰ ਆਉਂਦੇ ਨੇ। ਲਾਲ ਘੇਰੇ ਦੇ ਵਿੱਚ ਤਸਵੀਰਾਂ ਦਿਖਾਈ ਦੇ ਰਹੀਆਂ ਤੇ ਨਾਲ ਹੀ ਦੋ ਨਿਹੰਗ ਸਿੰਘ ਪੈਦਲ ਸਿਵਲ ਹਸਪਤਾਲ ਤੋਂ ਤੇਜ਼ੀ ਦੇ ਨਾਲ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਅੱਗੇ ਸੰਦੀਪ ਥਾਪਰ ਦੀ ਸਕੂਟਰੀ ਰਸ਼ ਟ੍ਰੈਫਿਕ ਹੋਣ ਦੇ ਚਲਦੇ ਰੁਕਦੀ ਹੈ। ਨਿਹੰਗ ਸਿੰਘ ਤੇਜ਼ੀ ਦੇ ਨਾਲ ਸੰਦੀਪ ਥਾਪਰ ਦੇ ਅੱਗੇ ਆ ਕੇ ਖੜੇ ਹੋ ਜਾਂਦੇ ਨੇ, ਸੰਦੀਪ ਥਾਪਰ ਦੇ ਨਾਲ ਕੁਝ ਗੱਲਬਾਤ ਕਰਦੇ ਨੇ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਇੰਨੇ ਵਿਚਕਾਰ ਸਫੇਦ ਕੱਪੜਿਆਂ ਦੇ ਵਿੱਚ ਤੀਜਾ ਨਿਹੰਗ ਸਿੰਘ ਮੌਕੇ ਤੇ ਪਹੁੰਚ ਜਾਂਦਾ ਤੇ ਪੁਲਿਸ ਵਾਲੇ ਦੇ ਨਾਲ ਇੱਕ ਨਿਹੰਗ ਸਿੰਘ ਗੱਲਬਾਤ ਕਰਦਾ ਹੋਇਆ ਨਜ਼ਰ ਆ ਰਿਹਾ ਤੇ ਸੰਦੀਪ ਥਾਪਰ ਵੱਲੋਂ ਹੱਥ ਜੋੜ ਕੇ ਨਿਹੰਗ ਸਿੰਘਾਂ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇੰਨੇ ਵਿਚਕਾਰ ਨਿਹੰਗ ਸਿੰਘ ਉਹਨਾਂ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਰਹੇ ਕਿਉਂਕਿ ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ, ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਤਸਵੀਰਾਂ ਨੂੰ ਅਸੀਂ ਨਹੀਂ ਦਿਖਾ ਰਹੇ। ਤੇ ਦੂਜੇ ਪਾਸੇ ਨਿਹੰਗ ਸਿੰਘਾਂ ਵੱਲੋਂ 6 ਤੋਂ 7 ਵਾਰ ਸੰਦੀਪ ਥਾਪਰ ਦੇ ਉੱਤੇ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਸੰਦੀਪ ਥਾਪਰ ਮੌਕੇ ਤੇ ਹੀ ਜ਼ਮੀਨ ਤੇ ਸੜਕ ਤੇ ਲੇਟ ਜਾਂਦੇ ਨੇ ਤੇ ਦੋ ਨਿਹੰਗ ਸਿੰਘ ਸੰਦੀਪ ਥਾਪਰ ਦੀ ਹੀ ਸਕੂਟਰੀ ਲੈ ਕੇ, ਐਕਟਿਵਾ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਤੀਜਾ ਨਿਹੰਗ ਸਿੰਘ ਪਿੱਛੇ ਪੁਲਿਸ ਵਾਲੇ ਦੇ ਨਾਲ ਉਲਝਦਾ ਹੋਇਆ ਨਜ਼ਰ ਆ ਰਿਹਾ। ਤਾਂ ਕਿਹਾ ਜਾ ਰਿਹਾ ਕਿ ਪੁਲਿਸ ਮੁਲਾਜ਼ਮ ਦਾ ਸਰਵਿਸ ਰਿਵਾਲਵਰ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਮੌਕੇ ਤੇ ਮੌਜੂਦ ਰੇਹੜੀ ਵਾਲਿਆਂ ਵੱਲੋਂ ਉਹਨਾਂ ਨੂੰ ਇਸ ਕੰਮ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਨਹੀਂ ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਅਗਰ ਸਰਵਿਸ ਰਿਵਾਲਵਰ ਨਿਹੰਗ ਸਿੰਘਾਂ ਦੇ ਹੱਥ 'ਚ ਆ ਜਾਂਦੀ ਤਾਂ ਕੋਈ ਹੋਰ ਵੱਡਾ ਹਾਦਸਾ ਹੋ ਸਕਦਾ ਸੀਗਾ। ਤਾਂ ਇੰਨੇ ਨੂੰ ਮੌਕੇ ਤੋਂ ਨਿਹੰਗ ਸਿੰਘ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ, ਜਿਸ ਦੀਆਂ CCTV ਤਸਵੀਰਾਂ ਹੁਣ ਸਾਹਮਣੇ ਆਈਆਂ ਵਾ। 1 ਮਿੰਟ ਦੀ CCTV ਤਸਵੀਰ ਦੇ ਵਿੱਚ ਪੂਰਾ ਵਾਕਿਆ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਸਿਵਲ ਹਸਪਤਾਲ ਤੋਂ ਬਾਹਰ ਆਉਂਦੇ ਸਾਹਮਣੇ ਸੜਕ ਤੱਕ ਜਾਂਦੇ ਹੋਏ ਇਹ ਸਾਰਾ ਵਾਕਿਆ ਨਿਹੰਗ ਸਿੰਘਾਂ ਵੱਲੋਂ ਅੰਜਾਮ ਦਿੱਤਾ ਜਾਂਦਾ ਤੇ ਸ਼ਿਵ ਸੈਨਾ ਨੇਤਾ ਦੇ ਹਮਲਾ ਕਰਕੇ ਮੌਕੇ ਤੋਂ ਸ਼ਿਵ ਸੈਨਾ ਨੇਤਾ ਦੀ ਹੀ ਐਕਟਿਵਾ ਲੈ ਕੇ ਨਿਹੰਗ ਸਿੰਘ ਫਰਾਰ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਦੇ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਦੂਜੇ ਪਾਸੇ ਹੁਣ ਹਿੰਦੂ ਨੇਤਾਵਾਂ ਵੱਲੋਂ ਇਸ ਹਮਲੇ ਨੂੰ ਲੈ ਕੇ ਵੱਡੇ ਸਵਾਲ ਕਾਨੂੰਨ ਵਿਵਸਥਾ ਦੇ ਉੱਤੇ ਖੜੇ ਕੀਤੇ ਜਾ ਰਹੇ ਨੇ ਤੇ ਜਲਦ ਤੋਂ ਜਲਦ ਹਮਲਾਵਰਾਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ।